ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਮਿਹਰ ਬਣਾਈ ਰੱਖਣ। ਤੇ ਆਪਾਂ ਲੱਗੇ ਹੋਏ ਸੀ ਦੀਵਾਲੀ ਦੀਆਂ ਸਫਾਈਆਂ ਕਰਨ, ਤੇ ਮੈਂ ਅੱਜ ਸਵੇਰ ਦੀ ਉੱਪਰ ਸਟੋਰ ਵਿੱਚ ਸਫਾਈ ਕਰਦੀ ਪਈ ਸੀ ਉੱਪਰਲੇ ਪੋਰਸ਼ਨ 'ਚ ਜਾ ਕੇ, ਤੇ ਬੱਚਿਆਂ ਨੇ ਡਿਮਾਂਡ ਕੀਤੀ, ਕਹਿੰਦੇ ਚੌਲ ਬਣਾ ਕੇ ਦਿਓ। ਤੇ ਲਓ ਜੀ, ਆਪਾਂ ਲੱਗੇ ਹਾਂ ਚੌਲ ਬਣਾਉਣ। ਤੇ ਉਹਦੇ ਵਾਸਤੇ ਆਪਣੇ ਕੋਲ ਹੈਗੇ ਆ ਮਟਰ, ਨਿਊਟਰੀ ਤੇ ਆਲੂ। ਤੇ ਚੌਲਾਂ ਨੂੰ ਵੀ ਆਪਾਂ ਧੋ ਲਿਆ, ਦੋ ਗਲਾਸ ਚੌਲ ਨੇ, ਉਹਨਾਂ ਨੂੰ ਆਪਾਂ ਧੋ ਲਿਆ ਤੇ ਇਹ ਸਾਰਾ ਕੁਝ ਆਪਾਂ ਧੋ ਕੇ ਰੱਖਿਆ ਹੋਇਆ। ਤੇ ਆਹ ਆਪਣੇ ਕੋਲ ਨਿਊਟਰੀ। ਤੇ ਲਓ ਜੀ, ਇੱਧਰ ਆਪਣਾ ਦੇਖਦੇ ਹਾਂ ਘਿਓ ਗਰਮ ਹੋ ਗਿਆ ਤੇ ਆਪਾਂ ਇਹਦੇ 'ਚ ਪਾਈਏ। ਪਹਿਲਾਂ ਆਪਾਂ ਮਾੜਾ ਜਿਹਾ ਪਾ ਕੇ ਦੇਖਾਂਗੇ ਗਰਮ ਹੋ ਗਿਆ। ਥੋੜ੍ਹਾ ਜਿਹਾ ਹੋਰ ਗਰਮ ਹੋਣ ਦੇਵਾਂਗੇ। ਅਜੇ ਲੱਗਦਾ ਜਿਵੇਂ ਥੋੜ੍ਹਾ ਜਿਹਾ ਘੱਟ ਗਰਮ ਹੋਇਆ, ਥੋੜ੍ਹਾ ਜਿਹਾ ਹੋਰ ਗਰਮ ਹੋ ਲਵੇ। ਤੇ ਇਹ ਆਪਾਂ ਬਣਾਵਾਂਗੇ ਪੁਲਾਓ ਟਾਈਪ, ਜਿਵੇਂ ਮਤਲਬ ਸਬਜ਼ੀਆਂ ਆਪਣੇ ਕੋਲ ਤਾਂ ਮਟਰ ਹੀ ਸੀਗੇ ਤੇ ਆਪਾਂ ਸੀਗੇ ਮਤਲਬ ਕਿ ਆਲੂ, ਤੇ ਆਪਾਂ ਪਿਆਜ਼, ਟਮਾਟਰ, ਮਤਲਬ ਬਹੁਤ ਕੁਛ ਪਾ ਸਕਦੇ ਹਾਂ। ਹੋਰ ਵੀ ਸਬਜ਼ੀਆਂ ਜਿਵੇਂ ਗਾਜਰਾਂ ਵਗੈਰਾ, ਜਿਹੜੀ ਮਰਜ਼ੀ ਸਬਜ਼ੀ ਪਾ ਕੇ। ਆਪਾਂ ਵੀ ਚਾਵਲ ਤਾਂ ਪੁਲਾਓ ਟਾਈਪ ਹੀ ਬਣਾਉਣੇ ਆ, ਪਰ ਆਪਣੇ ਕੋਲ ਤਾਂ ਜਿਹੜਾ ਕੁਛ ਅਵੇਲੇਬਲ ਹੈਗਾ ਸੀ ਆਪਾਂ ਉਹ ਪਾਉਣ ਲੱਗੇ ਹਾਂ। ਤੇ ਕੁਛ ਵੀ ਪਾ ਸਕਦੇ ਹਾਂ ਆਪਾਂ ਇਹਦੇ 'ਚ, ਪਰ ਬਣਾਵਾਂਗੇ ਆਪਾਂ ਚਾਵਲ ਬਹੁਤ ਟੇਸਟੀ। ਤੇ ਹੁਣ ਲੱਗਦਾ ਹੋ ਗਿਆ ਹੋਏਗਾ। ਹਾਂਜੀ, ਹੁਣ ਦੇਖੋ ਹੋ ਗਿਆ। ਤੇ ਹੁਣ ਆਪਾਂ ਇਹਦੇ 'ਚ ਪਾਤਾ ਜੀਰਾ, ਤੇ ਜੀਰੇ ਤੋਂ ਬਾਅਦ ਆਪਾਂ ਪਾ ਦਾਂਗੇ ਇਹਦੇ 'ਚ ਥੋੜ੍ਹਾ ਜਿਹਾ ਜੀਰਾ ਭੁੰਨਿਆ ਜਾਵੇ, ਹਲਕਾ ਬਰਾਊਨ ਹੋ ਜਾਏਗਾ। ਦੇਖੋ ਤਿੜ ਤਿੜ ਕਰ ਰਿਹਾ। ਆਪਣਾ ਜੀਰਾ ਭੁੱਜ ਚੱਲਿਆ।
ਰਿੰਗ ਬੜੀ ਸੋਹਣੀ ਪਾਈ।
ਹੈਂ?
ਰਿੰਗ ਬੜੀ ਸੋਹਣੀ ਪਾਈ।
ਰਸੋਈ ਕਰਦੀ, ਉਹ ਸਫਾਈ ਕਰਦੀ ਨੇ ਉੱਥੋਂ ਪਾ ਲਈ।
ਹੂੰ। ਇਹ ਕੀ ਬਣਿਆ, ਪੀਕੌਕ?
ਹਾਂ, ਸਮਾਨ ਸੈੱਟ ਕਰਕੇ ਰੱਖਿਆ ਨਾ ਤੁਹਾਡਾ।
ਮੋਰ। ਹੂੰ ਹੂੰ।
ਅੱਜ ਤਾਂ ਸਵੇਰ ਦੀ ਮੈਂ ਅੱਠ ਵਜੇ ਦੀ ਲੱਗੀ ਹੋਈ ਸੀ ਸਫਾਈ ਕਰਨ।
ਆਪਣੇ ਆਲੂ ਹੋ ਗਏ ਨੇ ਤੇ ਹੁਣ ਆਪਾਂ ਪਾ ਦਾਂਗੇ ਮਟਰ। ਤੇ ਮਟਰ ਦੇ ਨਾਲ ਹੀ ਆਪਾਂ ਪਾਤੀਆਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਸਾਬਤ ਕਾਲੀਆਂ ਮਿਰਚਾਂ ਪਾਈਆਂ ਨੇ। ਇੱਥੇ ਆਪਾਂ ਪਾਵਾਂਗੇ ਨਮਕ। ਦੋ ਗਲਾਸਾਂ 'ਚ ਛੋਟੇ ਦੋ ਚਮਚ ਨਮਕ ਦੇ ਪਾਏ। ਕਾਲੀਆਂ ਮਿਰਚਾਂ ਵੀ ਪਾਤੀਆਂ ਤੇ ਨਮਕ ਵੀ ਪਾਤਾ। ਤੇ ਜੀਰਾ ਆਪਾਂ ਦੂਸਰਾ ਪਾਇਆ ਤੇ ਭੁੰਨਿਆ ਹੋਇਆ ਜੀਰਾ ਆਪਾਂ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਭੁੰਨਿਆ ਹੋਇਆ ਜੀਰਾ, ਕਿਉਂਕਿ ਜੀਰਾ ਆਪਾਂ ਦੂਸਰਾ ਪਾ ਲਿਆ ਸੀ ਕਾਫੀ। ਤੇ ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਲਾਂਗੇ। ਲਓ ਜੀ, ਇੱਥੇ ਆਪਾਂ ਪਾ ਦਾਂਗੇ ਨਿਊਟਰੀ। ਹੁਣ ਆਪਾਂ ਪਾਤੀ ਨਿਊਟਰੀ। ਥੋੜ੍ਹਾ ਜਿਹਾ ਨਿਊਟਰੀ ਨੂੰ ਸੇਕ ਲਵਾ ਲੈਂਦੇ ਤੇ ਫਿਰ ਆਪਾਂ ਪਾਣੀ ਪਾ ਕੇ ਤੇ ਚੌਲ ਪਾ ਦਿਆਂਗੇ। ਤੇ ਸੇਮ ਅੱਗ ਤੇ ਬਣਾਵਾਂਗੇ ਤੇ ਚੌਲ ਆਪਣੇ ਪੁਲਾਓ ਟਾਈਪ ਬਹੁਤ ਹੀ ਸੋਹਣੇ ਬਣਨਗੇ। ਬਸ ਥੋੜ੍ਹਾ ਜਿਹਾ ਸੇਕ ਲਵਾਉਣਾ ਆਪਾਂ, ਬਿਲਕੁਲ ਇੱਕ ਦੋ ਮਿੰਟ ਦਾ। ਇੱਥੇ ਆਪਾਂ ਪਾ ਦਾਂਗੇ ਚੌਲ। ਆਪਣੀ ਨਿਊਟਰੀ ਵੀ ਫਰਾਈ ਹੋ ਗਈ ਤੇ ਹੁਣ ਆਪਾਂ ਪਾਤੇ ਚੌਲ। ਹੁਣ ਆਪਾਂ ਨਾਲ ਹੀ ਪਾ ਦਿਆਂਗੇ ਪਾਣੀ। ਦੋ ਗਲਾਸ ਆਪਣੇ ਚੌਲ ਨੇ ਤੇ ਚਾਰ ਗਲਾਸ ਆਪਾਂ ਪਾਣੀ ਪਾਵਾਂਗੇ। ਦੋ, ਤਿੰਨ ਤੇ ਚਾਰ। ਤੇ ਹੁਣ ਆਪਾਂ ਇਹਨੂੰ ਹਿਲਾ ਕੇ ਤੇ ਢੱਕ ਦਿਆਂਗੇ ਤੇ ਬਣਾਵਾਂਗੇ ਸਿਮ ਅੱਗ ਤੇ, ਤੇ ਆਪਣੇ ਚੌਲ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ, ਐ ਖਿਲੇ ਖਿਲੇ ਤੇ ਕੱਲੇ ਕੱਲੇ ਚੌਲ ਬਣਨਗੇ। ਬਸ ਹੁਣ ਇਹਨੂੰ ਜ਼ਿਆਦਾ ਹਿਲਾਉਣ ਦੀ ਲੋੜ ਨਹੀਂ, ਬਸ ਜਿੰਨਾ ਹਿਲਾਉਣਾ ਸੀ ਇੱਕ ਵਾਰੀ ਆਪਾਂ ਹਿਲਾਤਾ। ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਵਾਸਤੇ ਰਿੱਝਣ ਦਿਆਂਗੇ ਤੇ ਆਪਣੇ ਚੌਲ ਰਿੱਝ ਜਾਣਗੇ। ਲਓ ਜੀ, ਹੁਣ ਆਪਾਂ ਇੱਥੇ ਇਹਨੂੰ ਢੱਕ ਦਿੰਨੇ ਹਾਂ। ਹੁਣ ਮੈਂ ਲਓ ਜੀ, ਚੌਲ ਆਪਣੇ ਬਣ ਕੇ ਹੋ ਗਏ ਤਿਆਰ। ਤੇ ਦੇਖੋ, ਆਪਾਂ ਚੌਲਾਂ ਨੂੰ ਬਿਲਕੁਲ ਵੀ ਨਹੀਂ ਹਿਲਾਇਆ ਤੇ ਕਿੰਨੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਆਪਣੇ ਚੌਲ ਬਣੇ ਨੇ। ਦੇਖੋ, ਐ ਖਿਲੇ ਖਿਲੇ ਪੁਲਾਓ ਟਾਈਪ ਬਹੁਤ ਜ਼ਿਆਦਾ ਸੋਹਣੇ ਬਣੇ ਨੇ ਚੌਲ। ਦੇਖੋ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਬਣਾਉਂਦੇ ਆ ਨਾ, ਆਪਾਂ ਨੂੰ ਇਹਨਾਂ ਨੂੰ ਜ਼ਿਆਦਾ ਹਿਲਾਉਣ ਦੀ ਨਹੀਂ ਜ਼ਰੂਰਤ ਹੁੰਦੀ, ਬਸ ਸਿਮ ਤੇ। ਦੇਖੋ ਕਿੰਨੇ ਖਿਲੇ ਖਿਲੇ ਔਰ ਕਿੰਨੀ ਜ਼ਿਆਦਾ ਵਧੀਆ ਲੁੱਕ ਬਣੀ ਚੌਲਾਂ ਦੀ ਤੇ ਕਿੰਨੇ ਜ਼ਿਆਦਾ ਟੇਸਟੀ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਚਲੋ ਜੀ, ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ ਇਹ ਪੁਲਾਓ ਟਾਈਪ ਚੌਲ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਲਓ ਜੀ, ਆਪਾਂ ਕਰਦੇ ਹਾਂ ਸਰਵ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਲਓ ਜੀ, ਚੌਲ ਆਪਣੇ ਹੋ ਗਏ ਤਿਆਰ। ਤੇ ਦੇਖੋ ਜੀ, ਚੌਲ ਆਪਣੇ ਬਣੇ ਕਿੰਨੇ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਚੌਲ ਬਣੇ ਨੇ।